ਚਿੱਟਾ ਚੰਨ ਪੁੰਨਿਆਂ ਦੀ ਰਾਤ ਜੀ, ਉਤੋਂ ਪੀਰ ਮਿਲੇ ਕਿਆ ਬਾਤ ਜੀ। ਉਹ ਚਿੱਟਾ ਚੰਨ ਪੁੰਨਿਆਂ ਦੀ ਰਾਤ ਜੀ, ਉਤੋਂ ਪੀਰ ਮਿਲੇ ਕਿਆ ਬਾਤ ਜੀ। ਉਹ ਚਿੱਟਾ ਚੰਨ ਪੁੰਨਿਆਂ ਦੀ ਰਾਤ ਜੀ।
ਕਿਆ ਬਾਤ।
ਚਿੱਟੇ ਚਿੱਟੇ ਦੰਦਾਂ ਵਿੱਚ ਸੋਨੇ ਦੀਆਂ ਮੇਖਾਂ, ਚਿੱਟੇ ਚਿੱਟੇ ਦੰਦਾਂ ਵਿੱਚ ਸੋਨੇ ਦੀਆਂ ਮੇਖਾਂ, ਨਿੱਕੇ ਸੇਵਾਦਾਰਾਂ ਵਿੱਚ ਸਾਈਆਂ ਤੈਨੂੰ ਵੇਖਾਂ,
ਨਿੱਕੇ ਸੇਵਾਦਾਰਾਂ ਵਿੱਚ ਸਾਈਆਂ ਤੈਨੂੰ ਵੇਖਾਂ।
ਦੰਦਾਂ ਚਿੱਟਿਆਂ ਦਾ ਕੀ ਕਰੀਏ, ਦੰਦਾਂ ਚਿੱਟਿਆਂ ਦਾ ਕੀ ਕਰੀਏ, ਜੇ ਮੇਲੇ ਦੀ ਤਰੀਕ ਭੁੱਲ ਗਏ। ਸੁਣ ਕੇ, ਜੇ ਮੇਲੇ ਦੀ ਤਰੀਕ ਭੁੱਲ ਗਏ, ਪੜ੍ਹੇ ਲਿਖਿਆਂ ਦਾ ਕੀ ਕਰੀਏ, ਜੇ ਮੇਲੇ ਦੀ ਤਰੀਕ ਭੁੱਲ ਗਏ,
ਪੜ੍ਹੇ ਲਿਖਿਆਂ ਦਾ ਕੀ ਕਰੀਏ,
ਜੇ ਮੇਲੇ ਦੀ ਤਰੀਕ ਭੁੱਲ ਗਏ,
ਪੜ੍ਹੇ ਲਿਖਿਆਂ ਦਾ ਕੀ ਕਰੀਏ।
ਚਿੱਟਾ ਚੰਨ ਪੁੰਨਿਆਂ ਦੀ ਰਾਤ ਜੀ, ਉਤੋਂ ਪੀਰ ਮਿਲੇ ਕਿਆ ਬਾਤ ਜੀ। ਉਹ
ਚਿੱਟਾ ਚੰਨ ਪੁੰਨਿਆਂ ਦੀ ਰਾਤ ਜੀ, ਉਤੋਂ ਪੀਰ ਮਿਲੇ ਕਿਆ ਬਾਤ ਜੀ। ਚਿੱਟਾ ਚੰਨ ਪੁੰਨਿਆਂ
ਜੈਕਾਰਾ ਪੀਰ ਬਾਬਾ ਅਕਬਰ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ ਹੋ।
ਜੈਕਾਰਾ ਬੀਬੀ ਪਾਕ ਦਾਮਨ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇੱਕ ਸ਼ੇਰ ਨਾਲ, ਇੱਕ ਸ਼ੇਰ ਨਾਲ ਆਪਾਂ ਕੰਮ ਸਮਾਪਤ ਕਰ ਦਿੰਦੇ ਹਾਂ ਉਹਦੇ ਲਓ, ਬਾਕੀ ਪੀਰ ਤਾਂ ਗਾਉਂਦਾ ਹੀ ਰਹੂਗਾ। ਸੰਗਤ ਨੇ ਮਨਜ਼ੂਰ ਕਰੀ ਮੇਰੀ ਤੇਰੇ ਦਰ ਲੱਗੀ ਹਾਜ਼ਰੀ, ਸਾਈਆਂ ਮੈਨੂੰ ਰਾਸ ਆ ਗਈ, ਕੀੜਿਆਂ ਦੀ ਭੌਣ ਤੇ ਪਾਈ ਬਾਜਰੀ। ਜੈਕਾਰਾ ਪੀਰ ਬਾਬਾ ਅਕਬਰ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ। ਅੱਛਾ ਜੀ, ਇਹਨਾਂ ਨੂੰ ਸਨਮਾਨਿਤ ਕਰਨ ਆ ਰਿਹਾ ਜੀ ਸਾਡੇ ਬਾਬਾ ਜੀ ਦੇ ਸੇਵਾਦਾਰ ਬੀਰਾਵਦੀ ਤੋਂ ਮੰਗਤ ਜੀ, ਕਿਰਪਾ ਕਰਕੇ ਮੰਚ ਤੇ ਆਉਣ ਦੀ ਕਿਰਪਾਲਤਾ ਕਰਨ ਜੀ। ਔਰ ਸਾਡੇ ਪ੍ਰਧਾਨ ਜੱਸਾ ਜੀ ਉਹ ਵੀ ਨਾਲ।
ਸਾਡੇ ਆਦਰਨੀ ਬਾਬਾ ਜੀ। ਕਿਰਤ ਕਰ ਤੇ ਵੰਡ ਛਕ, ਇਹ ਸਾਡੇ ਬਾਬਾ ਜੀ ਨੂੰ ਦੇਖ ਕੇ ਉਦਾਹਰਨ ਛੇਤੇ ਆਉਂਦਾ ਸਾਨੂੰ।
ਗੱਜ ਕੇ ਬੋਲੋ ਲੱਖਾਂ ਦੇ ਦਾਤੇ ਦੀ ਸਦਾ ਹੀ ਜੈ।
ਜੈ
ਫਿਰ ਬੋਲੋ ਸਾਈਂ ਅਕਬਰ ਸ਼ਾਹ ਪੀਰ ਦੀ ਸਦਾ ਹੀ ਜੈ।
ਜੈ।
ਇੰਨਾ ਵਧੀਆ ਮਾਹੌਲ ਦੇਖ ਕੇ ਤੇ ਇੰਨਾ ਵਧੀਆ ਸੰਗਤ ਦਾ ਪਿਆਰ ਵੇਖ ਕੇ ਇੱਕ ਵਚਨ ਕਰਨ ਲੱਗਿਆ, ਯਾਦ ਰੱਖਿਓ ਮੇਰੇ ਵਚਨ। ਜੇ ਇਸੇ ਤਰ੍ਹਾਂ ਹੀ ਤੁਹਾਡਾ ਮੋਹ ਪਿਆਰ ਰਿਹਾ ਸੰਗਤ ਨਾਲ, ਇੱਕ ਗੱਲ ਯਾਦ ਰੱਖਿਓ, ਇਹ ਦੀਵਾਨ ਚੌਵੀ ਘੰਟੇ ਭਰਿਆ ਕਰੂਗਾ ਇੱਥੇ, ਇਹ ਦੀਵਾਨ ਚੌਵੀ ਘੰਟੇ ਭਰਿਆ ਕਰੂਗਾ। ਇੱਕ ਬੰਨੇ ਦੀਵਾਨ ਭਰਿਆ ਕਰੂਗਾ ਤੇ ਇੱਕ ਬੰਨੇ ਮੇਲਾ ਭਰਿਆ ਕਰੂਗਾ, ਯਾਦ ਰੱਖਿਓ ਮੇਰੀ ਗੱਲ।
ਬੋਲੇ ਸੱਚੇ ਦਰਬਾਰ
ਜੈਕਾਰਾ ਪੀਰ ਬਾਬਾ ਅਕਬਰ ਸ਼ਾਹ ਜੀ
ਠੀਕ ਹੈ, ਗੱਜ ਕੇ
ਕੀ ਜੈ।
ਦਾ,
ਬੋਲੋ ਸਾਈਂ ਅਕਬਰ ਸ਼ਾਹ ਦੀ, ਬੋਲ ਸੱਚੇ ਦਰਬਾਰ।
ਸੱਚੇ ਦਰਬਾਰ ਕੀ ਜੈ।
ਸਦਾ ਹੀ ਜੈ।
ਇਹ ਸਾਡਾ ਵੀਰ, ਇਹ ਵੀ ਕੁਝ ਟਾਈਮ ਪਹਿਲਾਂ, ਬਾਬਾ ਜੀ ਗੁਰਪਾਲ ਜੀ, ਇਹ ਬਾਬਾ ਜੀ ਕੁਝ ਟਾਈਮ ਪਹਿਲਾਂ ਇਹ ਵੀ ਆਪਣੇ ਵਰਗਾ ਹੀ ਸੀ। ਅਸੀਂ ਬਹੁਤ ਇਕੱਠੇ ਰਹੇ ਹਾਂ। ਤਾਂ ਬਸ ਕੋਈ ਫਕੀਰਾਂ ਦੀ ਐਸੀ ਝਿੜਕ ਵੱਜੀ ਕਿ ਉਹਨਾਂ ਨੇ ਆਪਣੇ ਵਰਗੇ ਰੰਗਾਂ ਵਿੱਚ ਰੰਗ ਲਿਆ ਔਰ ਅੱਜ ਆਪਣੇ ਸਾਹਮਣੇ ਆ ਪੈਂਦਾ। ਕੁੱਤੇ ਦੇ ਪੈਰਾਂ ਨੂੰ ਮੱਥਾ ਟੇਕਣਾ ਸੌਖੀ ਨਹੀਂ ਫਕੀਰੀ ਮਿਲਦੀ, ਇਹ ਫਕੀਰੀ ਸੌਖੀ ਨਹੀਂ ਮਿਲਦੀ, ਪਤਾ ਨਹੀਂ ਕਿਹਨੂੰ ਕਿਹਨੂੰ ਮੱਥੇ ਟੇਕਣੇ ਪੈਂਦੇ ਆ। ਤੇ ਸਾਡਾ ਮੰਗਤ ਜੀ ਵੀਰ ਸਨਮਾਨਿਤ ਕਰਨਗੇ ਔਰ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਮਾਂ ਕੱਢਿਆ ਬਾਬਾ ਜੀ ਦੇ ਗੁਣਗਾਨ ਵਾਸਤੇ। ਔਰ ਜਵਾਬ ਬੁਲਾਵੇ ਯਾਰ ਤੇ ਨੱਚਣਾ ਪੈਂਦਾ ਹੈ। ਅਨਿਲ ਸ਼ਰਮਾ ਜੀ, ਮੈਕ ਸਾਮੋ ਜੀ।
ਬੋਲੀਏ ਸੱਚੇ ਦਰਬਾਰ ਕੀ। ਆਓ, ਆਹ ਰੌਣਕ ਚੰਗੀ ਲੱਗੀ ਤਾਂ ਲਾਓ ਤਾੜੀ ਇੱਕ ਵਾਰੀ। ਵਾਹ ਜੀ ਵਾਹ। ਪਲੀਜ਼। ਇਹ ਸੋ ਬੜੀ ਹਜੇ ਪ੍ਰੋਗਰਾਮ ਬਹੁਤ ਚੱਲਣਾ ਹੈ ਹਜੇ। ਕੁਲਵਿੰਦਰ ਭਾਜੀ ਜੋ ਉਸਤਾਦ ਲਾ ਵੀਰਾ ਜੀ ਨਾਲ ਸਟੇਜ ਪਲੇ ਕਰਦੇ ਨੇ, ਉਹ ਵੀ ਉਹਨਾਂ ਨੇ ਗਾਉਣਾ ਹਜੇ। ਹਜੇ ਸਿੰਗਰ ਅੱਠ ਦਸ ਪਏ ਨੇ।